ਹੁਣ ਚੌਥੀ ਪੌੜੀ। ਸਾਚਾ ਸਾਹਿਬ ਸਾਚ ਨਾਏ, ਭਾਖਿਆ ਭਾਉ ਅਪਾਰ। ਆਖੈ ਮੰਗੈ ਦੇਹ ਦੇਹ, ਦਾਤ ਕਰੇ ਦਾਤਾਰ। ਫੇਰ ਕੇ ਅਗੈ ਰਖੀਐ, ਜਿਤ ਦਿਸੈ ਦਰਬਾਰ। ਮੋਹ ਕੇ ਬੋਲਣ ਬੋਲੀਐ, ਜਿਤ ਸੁਣ ਧਰੇ ਪਿਆਰ। ਅੰਮ੍ਰਿਤ ਵੇਲਾ ਸਚ ਨਾਉ, ਵਡਿਆਈ ਵਿਚਾਰ। ਕਰਮੀ ਆਵੈ ਕਪੜਾ, ਨਦਰੀ ਮੋਖ ਦੁਆਰ। ਨਾਨਕ ਏਵੈ ਜਾਣੀਐ, ਸਭ ਆਪੇ ਸਚਿਆਰ। ਤੋ ਇਸ ਪੌੜੀ ਦੇ ਵਿੱਚ ਜਦੋਂ ਅਸੀਂ ਪੜ੍ਹਦੇ ਹਾਂ ਨਾ ਭਾਖਿਆ ਭਾਉ ਅਪਾਰ, ਤਾਂ ਅਸੀਂ ਬਹੁਤ ਵਾਰੀ ਦੇਖਿਆ ਕਿ ਭਾਖਿਆ ਨੂੰ ਭਾਖੇ ਆਂ ਅਸੀਂ ਬਿੰਦੀ ਲਗਾ ਦਿੰਦੇ ਹਾਂ, ਐੜੇ ਦੇ ਨਾਲ ਕੰਨੇ ਦੇ ਉੱਤੇ ਨਾ ਬਿੰਦੀ ਲਗਾ ਕੇ ਪੜ੍ਹਦੇ ਹਾਂ, ਉਹ ਗਲਤ ਹੋ ਜਾਂਦਾ। ਭਾਖਿਆਂ ਔਰ ਭਾਖਿਆ 'ਚ ਫਰਕ ਹੈ, ਠੀਕ ਹੈ। ਭਾਖਿਆ ਭਾਉ, ਭਾਖਿਆ ਮਤਲਬ ਤੇਰੀ ਬੋਲੀ, ਤੇਰੇ ਬੋਲ ਪਿਆਰ ਭਰੇ ਆ, ਤੂੰ ਪਿਆਰ ਪੂਰਵਕ ਜਿਹੜਾ ਤੂੰ ਬੋਲਦਾ ਅਤੇ ਤੂੰ ਬੇਅੰਤ ਹੈ, ਅਪਾਰ ਹੈ। ਇਸ ਤੋਂ ਜਿਹੜੀ ਅਗਲੀ ਲਾਈਨ ਹੈ, ਆਖੈਂ ਮੰਗੈ ਦੇਹ ਦੇਹ, ਤੋ ਅਸੀਂ ਬਹੁਤ ਵਾਰੀ ਜਿਹੜਾ ਪੜ੍ਹਦੇ ਹਾਂ ਉਹ ਬਹੁਤੀ ਵਾਰੀ ਗਲਤ ਹੀ ਪੜ੍ਹ ਜਾਂਦੇ ਹਾਂ। ਆਖੇ ਮੰਗੇ ਇਸ ਤਰ੍ਹਾਂ ਪੜ੍ਹਦੇ ਹਾਂ, ਆਖੇ ਮੰਗੇ, ਉਹ ਬਿਲਕੁਲ ਹੀ ਗਲਤ ਹੈ, ਉਹ ਨਹੀਂ ਪੜ੍ਹਨਾ ਚਾਹੀਦਾ ਇੱਦਾਂ। ਆਖੈਂ ਮੰਗੈ, ਆਖੈਂ ਮੰਗੈ ਦੇਹ ਦੇਹ, ਕਿ ਪ੍ਰਾਣੀ ਜਿਹੜੇ ਨੇ ਉਹ ਆਖਦੇ ਹਨ, ਉਹ ਮੰਗਦੇ ਹਨ, ਮੈਨੂੰ ਦੇ ਦੇ, ਅਤੇ ਤੂੰ ਦਾਤ ਕਰਦਾ, ਤੂੰ ਦਾਤਾਰ ਹੈ। ਅਤੇ ਇਸੇ ਤਰ੍ਹਾਂ ਜੋ ਹੈ ਇਸ ਤੋਂ ਅੱਗੇ ਆ ਜਾਂਦਾ ਜਿਹੜੀ ਮੇਨ ਲਾਈਨ ਹੈ, ਨਾਨਕ ਇਵੇਂ ਜਾਣੀਐ ਸਭ ਆਪੇ ਸਚਿਆਰ। ਤੋਂ ਨਾਨਕ ਤੋਂ ਬਾਅਦ ਜਦੋਂ ਇਵੇਂ ਪੜ੍ਹਦੇ ਹਾਂ ਤਾਂ ਇਵੇਂ ਨੂੰ ਅਸੀਂ ਕਈ ਵਾਰੀ ਈੜੀ ਨਾ ਪੜ੍ਹ ਕੇ ਐੜਾ ਪੜ੍ਹ ਜਾਂਦੇ ਹਾਂ, ਐਵੇਂ, ਐਵੇਂ ਨਹੀਂ ਹੈ, ਉਹ ਗਲਤ ਹੋ ਜਾਂਦਾ। ਇਵੇਂ, ਇਵੇਂ, ਇਵੇਂ ਵੀ ਨਹੀਂ, ਇਵੇਂ। ਨਾਨਕ ਇਵੇਂ ਜਾਣੀਐ ਸਭ ਆਪੇ ਸਚਿਆਰ। ਤੋ ਇਹ ਚਾਰ ਪੌੜੀਆਂ ਦਾ ਆਪਾਂ ਨੇ ਅੱਜ ਕੀਤਾ, ਅਗਲਾ ਆਪਾਂ ਅਗਲੇ ਵਾਰੀ ਕਰਾਂਗੇ।